ਮੇਰਾ ਨਾਮ ਕਿਸ਼ੋਰ ਕੁਮਾਰ ਹੈ ਜੀ।
ਕੀ ਗੱਲ ਹੋਈ ਜੀ ਤੁਹਾਡੀ ਬੇਟੀ ਨੂੰ ਗੱਲ ਜਿਹੜੇ ਐਕਸੀਡੈਂਟ?
ਸੁਬਾਹ ਇਹ ਹਸਬੈਂਡ ਵਾਈਫ ਆਏ ਆ, ਸੁਬਾਹ 9 ਵਜੇ ਆਏ ਆ ਇਹ। ਇਹਨਾਂ ਨੂੰ ਬੁਲਾਇਆ ਗਿਆ ਸੀ ਵੀ ਸੁਬਾਹ ਹੋ ਸਕਦਾ ਸੀ ਆਪਰੇਸ਼ਨ ਹੀ ਕਰਦੀ ਇਹਨਾਂ ਦਾ। ਤੇ ਉਸ ਤੋਂ ਬਾਅਦ ਇਹਨਾਂ ਨੇ ਬੇਟੀ ਦਾ ਵੈਸੇ ਸੁਬਾਹ ਫੋਨ ਵੀ ਆਇਆ ਸੀ ਮੈਨੂੰ, ਪਾਪਾ ਕਹਿੰਦਾ ਅੱਜ ਹਸਪੀਟਲ ਜਾਣਾ। ਤੇ ਮੈਂ ਕਿਹਾ ਚਲੋ ਮੈਂ ਆ ਜਾਊਂਗਾ, ਕੋਈ ਗੱਲ ਨਹੀਂ, ਤੇਰੀ ਮੰਮੀ ਆ ਜਾਏਗੀ ਉੱਥੇ ਨਾਲ ਹੀ ਤੇਰੇ। ਹੋਰ ਇਹਨਾਂ ਦੇ ਵੀ ਘਰ ਦੇ ਆ ਗਏ ਸੀਗੇ ਵੈਸੇ ਨਾਲ, ਵਧੀਆ, ਕੋਈ ਉਹੋ ਜਿਹੀ ਪ੍ਰੋਬਲਮ ਨਹੀਂ ਸੀ ਜੀ। ਤੇ ਮੈਨੂੰ ਫੋਨ ਆਇਆ ਇਹਨਾਂ ਦਾ ਕੋਈ 11:30 ਵਜੇ, 11 ਕੁ ਵਜੇ ਫੋਨ ਆਇਆ, ਕਹਿੰਦੇ ਵੀ ਐਂ ਕਰਕੇ ਨਾ ਮੈਨੂੰ ਲੱਗਦਾ ਤਬੀਅਤ ਠੀਕ ਨਹੀਂ ਹੈ ਇਹਨਾਂ ਦੇ ਪ੍ਰਾਹੁਣੇ ਦੇ ਵੱਡੇ ਭਾਈ ਸਾਹਿਬ ਦਾ। ਤੇ ਮੈਂ ਵੀ ਚਲੋ ਆ ਗਿਆ, ਮੈਂ ਕਿਹਾ ਚਲੋ ਕੋਈ ਨਹੀਂ ਆ ਜਾਂਦਾ ਮੈਂ। ਮੈਂ ਆ ਕੇ ਦੇਖਿਆ ਚਿਹਰਾ ਕੁੜੀ ਦਾ ਨੀਲਾ ਹੋਇਆ ਪਿਆ ਸੀਗਾ, ਖੂਨ ਇੱਧਰੋਂ ਦੀ, ਜੀਭ ਦੰਦ ਥੱਲੇ ਆਈ ਹੋਈ ਸੀ। ਫਿਰ ਮੈਂ ਇਹਨਾਂ ਨੂੰ ਲੜਿਆ, ਮੈਂ ਕਿਹਾ ਆ ਕੇ ਮੈਂ ਕਿਹਾ ਰੋਣ ਪਿੱਟਣ ਚ ਆਪਾਂ ਟਾਈਮ ਨਾ ਖਰਾਬ ਕਰੀਏ, ਤੇ ਉਹ ਕੀ ਹੋਇਆ ਕੀ ਨਹੀਂ ਆਪਾਂ ਅਸਲ 'ਚ ਪਤਾ ਹੋਣਾ ਚਾਹੀਦਾ ਆਪਾਂ
ਜਦੋਂ ਐਡਮਿਟ ਕਰਾਇਆ ਗਿਆ ਸੀ, ਕਿਉਂਕਿ ਡਾਕਟਰ ਸਾਹਿਬ ਵੱਲੋਂ ਦੱਸਿਆ ਗਿਆ ਸੀ ਵੀ ਆਪਰੇਸ਼ਨ ਦੌਰਾਨ ਕੋਈ ਦਿੱਕਤ ਆ ਸਕਦੀ ਹੈ ਜਾਂ ਪਹਿਲਾਂ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੈ?
ਉਪਰੇ ਡਾਕਟਰ ਡੂਕਟਰ ਨਾ ਕੋਈ ਉਹਨਾਂ ਨੇ ਗੱਲ ਨਹੀਂ ਕੀਤੀ ਜੀ। ਉਹਨਾਂ ਨੇ ਇੱਕ ਕਿੱਟ ਜੀ ਮੰਗਾਈ ਸੀਗੀ, ਇੱਕ ਤਾਂ ਉਹ ਸ਼ਾਹ ਵਾਲੀ ਉਹ ਲਾਈ ਸੀਗੀ ਤੇ ਉਹ ਸਾਬਣ ਲੈਣ ਭੇਜਤਾ ਪ੍ਰਾਹੁਣੇ ਨੂੰ ਵੀ ਤੁਸੀਂ ਹੱਥ ਧੋਣ ਵਾਸਤੇ ਸਾਬਣ ਲਿਆਓ। ਅੰਦਰੋਂ ਕੁੰਡੀ ਕਾਂਡੀ ਲਾਏ, ਜਦੋਂ ਇਹ ਸਾਬਣ ਲੈ ਕੇ ਆਏ ਤੇ ਬਾਹਰੋਂ ਜਦੋਂ ਟੀਕਾ ਟੂਕਾ ਲਾਇਆ ਉਹਨਾਂ ਨੇ, ਕੁੜੀ ਦੀ ਆਵਾਜ਼ ਆਈ, ਚੀਕ ਮਾਰੀ ਕੁੜੀ ਨੇ।
ਜਦੋਂ ਡੈਥ ਹੁੰਦੀ ਹੈ, ਜਦੋਂ ਡੈਥ ਹੁੰਦੀ ਹੈ ਉਸ ਤੋਂ ਬਾਅਦ ਚ ਤੁਹਾਨੂੰ ਕਦੋਂ ਕੋਈ ਇਨਫੋਰਮ, ਕਿੰਨੀ ਦੇਰ ਬਾਅਦ ਇਨਫੋਰਮ ਕੀਤਾ?
ਇਹ ਘਬਰਾ ਗਏ। ਮੈਨੂੰ 15 ਕੁ 20 ਮਿੰਟ ਬਾਅਦ ਫੋਨ ਕਰਤਾ ਸੀ ਜੀ ਇਹਨਾਂ ਨੇ। ਹਾਂਜੀ।
ਵੈਸੇ ਤਾਂ ਡਾਕਟਰਸ ਨੂੰ ਹਮੇਸ਼ਾ ਰੱਬ ਦਾ ਰੂਪ ਦੇ ਮੰਨਿਆ ਜਾਂਦਾ ਹੈ ਔਰ ਉਸੇ ਹੀ ਮਰਿਆਦਾ, ਉਸੇ ਹੀ ਪਿਆਰ ਨਾਲ, ਉਸੇ ਸਤਿਕਾਰ ਨਾਲ, ਉਸੇ ਹੀ ਨਿਗਾਹ ਨਾਲ ਸਤਿਕਾਰ ਦਿੱਤਾ ਜਾਂਦਾ ਹੈ। ਪਰ ਜਦ ਕਿਤੇ ਕਿਸੇ ਡਾਕਟਰ ਦਾ ਲਾਲਚ, ਪੈਸਿਆਂ ਦੇ ਪ੍ਰਤੀ ਮੋਹ ਜਾਂ ਆਪਣੇ ਕੰਮ ਦੇ ਪ੍ਰਤੀ ਅਣਗਹਿਲੀ ਇੰਨੀ ਵੱਧ ਜਾਵੇ ਕਿ ਉਹ ਇੱਕ ਕਿਸੇ ਦੇ ਦਿਲ ਦੇ ਟੁਕੜੇ ਨੂੰ ਜਸਟ ਇੱਕ ਫਾਈਲ ਦਾ ਸੈਂਪਲ ਸਮਝ ਕੇ ਟਰੀਟ ਕਰੇ, ਤੇ ਫਿਰ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਨੇ ਔਰ ਇਹ ਬਹੁਤ ਹੀ ਜ਼ਿਆਦਾ ਨਿੰਦਨਯੋਗ ਹੈ। ਸਾਨੂੰ ਪੁਰਜੋਰ ਉਮੀਦ ਹੈ ਕਿ ਸਾਡੇ ਸਾਰੇ ਜ਼ਿਲ੍ਹੇ ਫਰੀਦਕੋਟ ਦੇ ਜਿੰਨੇ ਵੀ ਸਤਿਕਾਰਯੋਗ ਔਰ ਬਹੁਤ ਕਾਬਲ ਅੱਛੇ ਡਾਕਟਰ ਨੇ, ਉਹ ਇਸ ਗੱਲ ਦੀ ਪੂਰੀ ਨਿਖੇਧੀ ਕਰਨਗੇ। ਜਿੰਨੇ ਵੀ ਵਕੀਲ ਸਾਹਿਬਾਨ ਨੇ, ਜਿੰਨੇ ਵੀ ਮੁਲਾਜ਼ਮ ਸਾਹਿਬਾਨ ਨੇ, ਜਿੰਨੇ ਵੀ ਬੰਦੇ ਨੇ, ਸਾਰੇ ਇਸ ਗੱਲ ਦਾ ਦੁੱਖ ਮਹਿਸੂਸ ਕਰ ਰਹੇ ਹੈ। ਪ੍ਰਧਾਨ ਜੀ ਨੂੰ ਲਗਾਤਾਰ ਫੋਨ ਆ ਰਹੇ ਨੇ ਔਰ ਸਾਰਾ ਸਮਾਜ ਜਿਹੜਾ ਹੈਗਾ ਉਹ ਨਾਲ ਖੜਾ ਇਸ ਦੁੱਖ ਦੀ ਘੜੀ ਦੇ ਵਿੱਚ। ਉਹ ਬੱਚੀ ਜਿਹਦਾ 1 ਸਾਲ ਪਹਿਲਾਂ ਲਾਡ ਨਾਲ ਪਾਪਾ ਨੇ ਵਿਆਹ ਕੀਤਾ ਸੀ, ਮੰਮਾ ਨੇ ਵਿਆਹ ਕੀਤਾ ਸੀਗਾ, ਨਾਨਾ ਨਾਨੀ ਉਡੀਕ ਕਰ ਰਹੇ ਸੀਗੇ ਵੀ ਸਾਡੇ ਘਰੇ ਖੁਸ਼ੀਆਂ ਆਉਣਗੀਆਂ, ਦਾਦਾ ਦਾਦੀ ਉਡੀਕ ਕਰ ਰਹੇ ਸੀਗੇ। ਬਿਲਕੁਲ ਡੇ 1 ਤੋਂ ਉਸ ਬੱਚੀ ਦਾ ਇਲਾਜ, ਉਸਦੇ ਬੱਚੇ ਦਾ, ਹੋਣ ਵਾਲੇ ਬੱਚੇ ਦਾ ਇਲਾਜ ਇਸ ਹਸਪੀਟਲ ਤੋਂ ਹੋ ਰਿਹਾ ਸੀਗਾ, ਪਰ ਔਰ ਇਹਨਾਂ ਦੇ ਦੱਸੇ ਅਨੁਸਾਰ ਉਹਨਾਂ ਨੂੰ ਅੱਜ ਡਿਲੀਵਰੀ ਡੇਟ ਦਿੱਤੀ ਗਈ ਸੀ। ਪਰ ਇਹ ਬੜੇ ਦੁੱਖ ਦੀ ਗੱਲ ਹੈ ਵੀ ਇੰਨੀ ਵੱਡੀ ਅਣਗਹਿਲੀ ਕਰਨ ਕਰਕੇ ਉਹ ਬੱਚੀ ਅੱਜ ਸੰਸਾਰ ਵਿੱਚ ਨਹੀਂ ਰਹੀ। ਜਿੱਥੇ ਅਸੀਂ ਖੁਸ਼ੀਆਂ ਮਨਾਉਣੀਆਂ ਸੀਗੀਆਂ, ਅੱਜ ਐਡਾ ਵੱਡਾ ਦੁੱਖ ਅਸੀਂ ਮਨਾ ਰਹੇ ਹਾਂ। ਔਰ ਅਸੀਂ ਪੂਰਾ ਰਿਕੁਐਸਟ ਕਰਦੇ ਸਾਰੇ ਪ੍ਰਸ਼ਾਸਨ ਨੂੰ, ਪੁਲਿਸ ਐਡਮਿਨਿਸਟ੍ਰੇਸ਼ਨ ਨੂੰ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਔਰ ਸਾਰੇ ਸਮਾਜ ਨੂੰ ਵੀ ਆ ਕੇ ਅਸੀਂ ਇਸ ਤਰ੍ਹਾਂ ਦੀ ਅਣਗਹਿਲੀ ਦੇ ਖਿਲਾਫ ਪੁਰਜੋਰ ਪ੍ਰਦਰਸ਼ਨ ਕਰੀਏ ਤਾਂ ਕਿ ਹੋਰ ਕੋਈ ਡਾਕਟਰ ਜਾਂ ਖਾਸ ਕਰਕੇ ਇਸ ਤਰ੍ਹਾਂ ਦੇ ਗੰਦੇ ਡਾਕਟਰ ਜਿਹੜੇ ਆ ਉਹ।
ਤੁਹਾਡਾ ਕੀ ਮੰਨਣਾ ਹੈ ਕਿ ਇਲਾਜ ਦੌਰਾਨ ਹੀ ਅਣਗਹਿਲੀ ਹੋਈ ਹੈ ਉੱਥੇ ਚੱਲਦੀ ਪਈ ਹੈ?
ਡੈਫੀਨਿਟਲੀ ਸਰ, By 11 AM she was absolutely right. ਉਹ ਤੁਰ ਕੇ ਹਸਪੀਟਲ ਅੰਦਰ ਗਈ, ਗੁੜੀਆ ਹੱਸ ਕੇ ਗਈ ਹੈ, ਸਾਰਿਆਂ ਨੇ ਸ਼ਗਨ ਦੇ ਕੇ ਉਹਨੂੰ ਤੋਰਿਆ ਹੈ ਤੇ ਇਹਨਾਂ ਨੇ ਉਹਦੀ ਡੈੱਡ ਬੋਡੀ ਦੇ ਕੇ ਤੋਰਿਆ। How shameful, ਕਿੰਨੀ ਸ਼ਰਮਨਾਕ ਗੱਲ ਹੈ। ਇਹ ਵੀ ਇੱਕ ਲੇਡੀਜ਼ ਨੇ, ਲੇਡੀਜ਼ ਹੋਣ ਦੇ ਨਾਤੇ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਆਪਣੀ ਜਿਹੜਾ ਸਰਟੀਫਿਕੇਟ ਆ ਉਹ ਪਾਸੇ ਰੱਖ ਦੇਣਾ ਚਾਹੀਦਾ, ਪ੍ਰੈਕਟਿਸ ਬੰਦ ਕਰ ਦੇਣੀ ਚਾਹੀਦੀ ਹੈ। ਕਿ ਸਮਾਜ ਇਹਨਾਂ ਨੂੰ ਕਲੈਕਟਿਵ ਤੌਰ ਤੇ ਕਦੇ ਬਖਸ਼ੇਗਾ ਨਹੀਂ, ਨਾ ਪਰਮਾਤਮਾ ਦੇ ਦਰਬਾਰ ਤੇ ਬਖਸ਼ੇ ਜਾਣਗੇ।
ਇਹਦੇ ਵਿੱਚ ਇੱਕ ਸਪਨਾ ਨਾਂ ਦੀ ਲੜਕੀ, ਜਿਹਦੀ ਉਮਰ ਕਰੀਬ ਕੋਈ 22-23 ਸਾਲ ਹੈ ਤੇ ਇਹ ਮੈਰਿਡ ਸੀ, ਬਲਵੀਰ ਬਸਤੀ ਰਹਿ ਰਹੇ ਸੀ ਤੇ ਇਹ ਪ੍ਰੈਗਨੈਂਟ ਸੀ, 9 ਮੰਥ ਦੇ ਵਿੱਚ ਸੀ ਤੇ ਅੱਜ ਡਿਲੀਵਰੀ ਵਾਸਤੇ ਉੱਥੇ ਪਹੁੰਚੇ ਨੇ। ਤੇ ਜਦੋਂ ਇਹਨਾਂ ਦਾ ਟ੍ਰੀਟਮੈਂਟ ਸੀ, ਉਹ ਪ੍ਰੀਤ ਹਸਪਤਾਲ ਜਿਹੜਾ ਸਾਡੇ ਤਲਵੰਡੀ ਰੋਡ ਤੇ ਆ, ਉੱਥੇ ਇਹਨਾਂ ਦਾ ਟ੍ਰੀਟਮੈਂਟ ਚੱਲਦਾ ਸੀ ਤੇ ਜਦੋਂ ਡਿਲੀਵਰੀ ਦੌਰਾਨ ਸ਼ੁਰੂ ਕੀਤੀ ਹੈ ਤਾਂ ਉਸ ਟਾਈਮ ਤੇ ਐਕਸਪਾਇਰ ਹੋ ਜਾਂਦੀ ਹੈ, ਇਹਨੂੰ ਡੈਥ ਹੋ ਜਾਂਦੀ ਹੈ ਇਸ ਲੜਕੀ ਦੀ। ਜਿਹੜੇ ਘਰ ਵਾਲਿਆਂ ਦਾ, ਫੈਮਿਲੀ ਦਾ ਜਾਂ ਇਹਨਾਂ ਦਾ ਇਲਜ਼ਾਮ ਹੈ ਵੀ ਇਹ ਬਿਲਕੁਲ ਸਹੀ ਸਲਾਮਤ ਤੰਦਰੁਸਤ ਹਾਲਤ ਵਿੱਚ ਘਰੋਂ ਚੱਲ ਕੇ ਆਈ ਸੀ, ਇਹ ਡਾਕਟਰਾਂ ਦੀ ਲਾਪਰਵਾਹੀ ਕਰਕੇ ਜਿਹੜਾ ਇਹ ਹਾਦਸਾ ਜਾਂ ਇਹ ਡੈਥ ਹੋਈ ਹੈ। ਤੇ ਉਸ ਦੌਰਾਨ ਜਿਹੜੇ ਪਬਲਿਕ ਨੂੰ ਜਾਂ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਜਾਂ ਇਹਨਾਂ ਦੇ ਸਹਿਯੋਗੀ ਨੇ, ਉਹਨਾਂ ਨੂੰ ਇਸ ਚੀਜ਼ ਦਾ ਗੁੱਸਾ ਹੈ ਵੀ ਡਾਕਟਰਾਂ ਤੇ ਬਣਦੀ ਕਾਰਵਾਈ ਕੀਤੀ ਜਾਏ, ਕਿਉਂਕਿ ਜਿਹੜਾ ਇਹਦੇ ਵਿੱਚ ਲਾਪਰਵਾਹੀ ਵਰਤੀ ਗਈ।
ਸਰ, ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਵਿਭਾਗ ਵੱਲੋਂ?
ਹਾਂ, ਹੁਣ ਅਸੀਂ ਇਹਨਾਂ ਵੱਲੋਂ ਜਿਹੜੇ ਇਹਨਾਂ ਦੇ ਸਪਨਾ ਦੇ ਪਿਤਾ ਜਿਹੜਾ ਕਿਸ਼ੋਰ ਕੁਮਾਰ ਜੀ ਨੇ, ਉਹਨਾਂ ਵੱਲੋਂ ਦਰਖਾਸਤ ਲੈ ਲਈ ਹੈ ਤੇ ਹੁਣ ਅਸੀਂ ਇਹਨਾਂ ਦਾ ਪੋਸਟਮਾਰਟਮ ਕਰਵਾ ਰਹੇ ਹਾਂ ਬੋਰਡ ਬਿਠਾ ਕੇ, ਤੇ ਜਾਂ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਸ ਤੋਂ ਬਾਅਦ ਦੇਖਿਆ ਜਾਏਗਾ ਵੀ ਜੇਕਰ ਕੋਈ ਇਹੋ ਜਿਹਾ ਡਾਕਟਰ ਵੱਲੋਂ ਕੋਈ ਲਾਪਰਵਾਹੀ ਜਾਂ ਕੋਈ ਵੀ ਪਾਈ ਜਾਂਦੀ ਆਉਂਦੀ ਹੈ ਤਾਂ ਜਿਹੜੀ ਕਾਨੂੰਨ ਬਣਦੀ ਕਾਰਵਾਈ ਕੀਤੀ ਜਾਏਗੀ।